ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਖਾੜਕੂ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲੇ ਦਾ ਅੱਜ ਦੇ ਦਿਨ ਜਨਮ ਹੋਇਆ ਸੀ। ਆਓ ਉਹਨਾਂ ਦੇ ਜੀਵਨ ਬਾਰੇ ਜਾਣਦੇ ਹਾਂ। 6 ਅਗਸਤ 1969 ਵਾਲੇ ਦਿਨ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਖਾੜਕੂ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲੇ ਦਾ ਜਨਮ ਜੈਤੋ ਦੇ ਨੇੜੇ ਪੈਂਦੇ ਪਿੰਡ ਸੇਵੇਵਾਲਾ ਗੁੰਮਟੀ ਖੁਰਦ ਵਿਖੇ ਪਿਤਾ ਸਰਦਾਰ ਸੁਦਾਗਰ ਸਿੰਘ ਸੰਧੂ ਅਤੇ ਮਾਤਾ ਸੁਰਜੀਤ ਕੌਰ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਪੰਜ ਭਰਾਵਾਂ ਅਤੇ ਇੱਕ ਭੈਣ ਵਿੱਚੋਂ ਸਭ ਤੋਂ ਛੋਟੇ ਸਨ। ਸਭ ਤੋਂ ਛੋਟੇ ਹੋਣ ਕਾਰਨ ਆਪ ਸਭ ਤੋਂ ਲਾਡਲੇ ਵੀ ਸਨ। ਭਾਈ ਸਾਹਿਬ ਨੇ ਪਿੰਡ ਸੇਵੇਵਾਲਾ ਗੁੰਮਟੀ ਖੁਰਦ ਦੇ ਸਰਕਾਰੀ ਸਕੂਲ ਤੋਂ ਹੀ 10ਵੀਂ ਤੱਕ ਦੀ ਸਿੱਖਿਆ ਪ੍ਰਾਪਤ ਕੀਤੀ ਅਤੇ 12ਵੀਂ ਦੀ ਉਚੇਰੀ ਸਿੱਖਿਆ ਦੇ ਲਈ ਫਰੀਦਕੋਟ ਦੇ ਬਲਜਿੰਦਰਾ ਕਾਲਜ ਵਿੱਚ ਦਾਖਲਾ ਲੈ ਲਿਆ। ਘਰ ਦਾ ਮਾਹੌਲ ਸਿੱਖੀ ਸਿਧਾਂਤਾਂ ਦੇ ਪ੍ਰਯੋਗਮਈ ਜੀਵਨ ਦੇ ਨਾਲ ਲਬਰੇਜ਼ ਸੀ। ਇਸ ਕਰਕੇ ਆਪ ਬਚਪਨ ਤੋਂ ਹੀ ਗੁਰਮਤਿ ਨਾਲ ਗਹਿਰਾ ਲਗਾਵ ਰੱਖਦੇ ਸਨ। ਆਪ ਪੂਰਨ ਨਿਤਨੇਮੀ ਸਨ ਅਤੇ ਨਿਤਨੇਮ ਕੀਤੇ ਬਿਨਾਂ ਅੰਨ ਨਹੀਂ ਸਨ ਛਕਦੇ। ਭਾਈ ਸਾਹਿਬ ਜੀ ਕਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਮੁਲਾਕਾਤ ਤਾਂ ਨਹੀਂ ਕੀਤੀ, ਪਰ ਉਹਨਾਂ ਦੀ ਤਸਵੀਰ ਨੂੰ ਆਪ ਆਪਣੀਆਂ ਕਿਤਾਬਾਂ ਵਿੱਚ ਸੰਜੋ ਕੇ ਰੱਖਦੇ। ਜੂਨ 84 ਦੇ ਵਾਪਰੇ ਘੱਲੂਘਾਰੇ ਵਿੱਚ ਜਦੋਂ ਭਾਰਤੀ ਫੌਜਾਂ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਬੇਦੋਸ਼ੀਆ ਸਿੱਖ ਸੰਗਤਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਆਪ ਇਸ ਘਟਨਾ ਨੂੰ ਬਰਦਾਸ਼ਤ ਨਹੀਂ ਕਰ ਸਕੇ। ਫਿਰ ਖਬਰ ਮਿਲੀ ਕਿ ਸੰਤ ਜਾਂ ਤਾਂ ਸ਼ਹੀਦ ਹੋ ਗਏ ਹਨ ਜਾਂ ਉੱਥੋਂ ਨਿਕਲ ਗਏ ਹਨ, ਤਾਂ ਮਨ ਨੂੰ ਗਹਿਰਾ ਸਦਮਾ ਲੱਗਾ। ਭਾਈ ਸਾਹਿਬ ਹਮੇਸ਼ਾ ਇੱਕੋ ਸੋਚ ਸੋਚਦੇ ਸਨ ਕਿ ਆਖਰ ਸਾਡੀ ਕੌਮ ਆਪਣੀ ਆਜ਼ਾਦੀ ਦੇ ਲਈ ਇੱਕ ਚਿੱਤ ਕਿਉਂ ਨਹੀਂ ਹੈ? ਸੰਤ ਬਾਬਾ ਜੀ ਦੇ ਉਚਾਰੇ ਵਚਨਾਂ ਨੂੰ ਭਾਈ ਸਾਹਿਬ ਜੀ ਨੇ ਬਹੁਤ ਗਹਿਰਾਈ ਨਾਲ ਮਨ ਵਿੱਚ ਵਸਾ ਲੈਂਦੇ ਸਨ। ਹੁਣ ਇੱਕੋ ਅਹਿਸਾਸ ਮਨ ਵਿੱਚ ਘਰ ਕਰ ਚੁੱਕਾ ਸੀ ਕਿ ਅਸੀਂ ਗੁਲਾਮ ਹਾਂ ਅਤੇ ਕੌਮ ਨੂੰ ਇਸ ਗੁਲਾਮੀ ਦੇ ਸੰਗਲਾਂ ਤੋਂ ਆਜ਼ਾਦ ਕਰਵਾਉਣਾ ਹੀ ਹੋਵੇਗਾ। ਸੋ ਇਸ ਅਹਿਸਾਸ ਦੇ ਨਾਲ ਭਾਈ ਸਾਹਿਬ ਨੇ ਆਪਣੇ ਆਪ ਨੂੰ ਕੌਮ ਦੇ ਲਈ ਸਮਰਪਿਤ ਕਰਨ ਦਾ ਫੈਸਲਾ ਕਰ ਲਿਆ। ਹੁਣ ਤੱਕ ਆਪ ਨੂੰ ਇਹ ਮਹਿਸੂਸ ਹੋ ਚੁੱਕਾ ਸੀ ਕਿ ਸਿੱਖ ਕੌਮ ਜਦੋਂ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ ਅਤੇ ਹਥਿਆਰ ਨਹੀਂ ਚੁੱਕਦੀ, ਓਨੀ ਦੇਰ ਤੱਕ ਕੌਮ ਗੁਲਾਮੀ ਦੇ ਜੂਲੇ ਨੂੰ ਨਹੀਂ ਲਾਹ ਸਕਦੀ। ਇਸ ਅਹਿਸਾਸ ਤੋਂ ਬਾਅਦ ਭਾਈ ਸੁਖਵਿੰਦਰ ਸਿੰਘ ਜੀ ਨੇ ਸਿੱਖ ਸੰਘਰਸ਼ ਦੇ ਲਈ ਜੂਝ ਰਹੇ ਯੋਧਿਆਂ ਦੇ ਨਾਲ ਸੰਬੰਧ ਬਣਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਸਭ ਤੋਂ ਪਹਿਲਾਂ ਆਪ ਜੀ ਦੀ ਮੁਲਾਕਾਤ ਸ਼ਹੀਦ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਨਾਲ ਹੋਈ ਅਤੇ ਇੰਜ ਜੁਝਾਰੂ ਕਾਰਵਾਈਆਂ ਦੀ ਸ਼ੁਰੂਆਤ ਹੋ ਗਈ। ਇੱਕ ਸੂਝ ਭਰਪੂਰ ਵਾਲੇ ਯੋਧੇ ਦੇ ਲਈ ਇਹੋ ਕਰਮ ਹੁੰਦਾ ਹੈ ਕਿ ਕਿਸੇ ਦੀਆਂ ਨਜ਼ਰਾਂ ਵਿੱਚ ਆਏ ਬਿਨਾਂ ਪੰਥ ਦੀ ਸੇਵਾ ਨਿਭਾਉਣਾ। ਇਸ ਪੱਖੋਂ ਵੀ ਆਪ ਕਾਫੀ ਸਫਲ ਰਹੇ ਅਤੇ ਭਾਈ ਸਾਹਿਬ ਦੇ ਐਕਸ਼ਨਾਂ ਦੀ ਕਿਸੇ ਨੂੰ ਕੋਈ ਖੋਜ ਖਬਰ ਤਾਂ ਕੀ, ਭਿਣਕ ਤੱਕ ਵੀ ਨਹੀਂ ਸੀ ਪਈ। ਇੰਜ ਭਾਈ ਸਾਹਿਬ ਨੇ ਗੁਪਤ ਰੂਪ ਵਿੱਚ ਵਿਚਰਦੇ ਹੋਏ ਕਈ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਵੀ ਦਿੱਤਾ। ਆਖਰ 30 ਜੁਲਾਈ 1990 ਵਾਲੇ ਦਿਨ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਦੇ ਜਥੇ ਦੇ ਸਿੰਘ ਜੈਤੋ ਦੇ ਨੇੜੇ ਪਿੰਡ ਗੋਦਰਾ ਦੇ ਬੰਨੇ ਤੇ ਭਾਰਤੀ ਸੁਰੱਖਿਆ ਫੋਰਸਾਂ ਨਾਲ ਇੱਕ ਬਹੁਤ ਜ਼ਬਰਦਸਤ ਮੁਕਾਬਲਾ ਹੋਇਆ, ਜਿਸ 'ਚ ਭਾਈ ਨਿੱਕਾ ਸਿੰਘ ਜੀ ਬਿਸ਼ਨੰਦੀ ਅਤੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਖਾੜਕੂ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੇਵੇਵਾਲੇ ਦੀ ਸ਼ਹੀਦੀ ਹੋ ਗਈ। ਸੋ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਨੂੰ ਉਹਨਾਂ ਦੇ ਜੀਵਨ ਬਾਰੇ ਪਤਾ ਲੱਗ ਸਕੇ। ਪੇਜ ਨੂੰ ਫੋਲੋ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।